ਪੰਜਾਬ, ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ। ਇਹ ਇਕੱਲੇ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਾਂ ਉਹਨਾਂ ਦੀ ਫਿਲਾਸਫੀ ਦਾ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਹੀ ਨਕਾਰਨ ਦੇ ਬਰਾਬਰ ਨਹੀਂ ਹੈ ਮੋਦੀ ਸਾਹਿਬ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ। ਇਹ ਇੰਨਾ ਹੀ ਸੋਚ ਲੈਂਦੇ ਕਿ ਜਦੋਂ ਹਿੰਦੂ ਧਰਮ ਦੇ ਉੱਪਰ ਜਦੋਂ ਸੰਕਟ ਖੜ੍ਹਾ ਸੀਗਾ, ਜਦੋਂ ਜਨੇਊ ਲਹਾਏ ਜਾ ਰਹੇ ਸੀਗੇ, ਜਦੋਂ ਤਿਲਕ ਮਿਟਾਏ ਜਾ ਰਹੇ ਸੀਗੇ, ਅੱਤਿਆਚਾਰ ਹੋ ਰਹੇ ਸੀ, ਟੌਰਚਰ ਹੋ ਰਹੇ ਸੀਗੇ ਹਿੰਦੂ ਕਮਿਊਨਿਟੀ, ਸਾਰੀਆਂ ਕਮਿਊਨਿਟੀਜ਼, ਕਿ ਤੁਸੀਂ ਇਸਲਾਮ ਦੇ ਵਿੱਚ ਕਨਵਰਟ ਕਰੋ, ਤੇ ਇਹ ਉਹਨਾਂ 500 ਕਸ਼ਮੀਰੀ ਪੰਡਿਤ ਭਰਾਵਾਂ ਦਾ ਵੀ ਅਪਮਾਨ ਹੈ ਜਿਹੜੇ ਕਿ 500 ਕਿਲੋਮੀਟਰ ਪੈਦਲ ਸ਼੍ਰੀਨਗਰ ਤੋਂ ਚੱਲ ਕੇ ਤਾਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਗਏ ਅਨੰਦਪੁਰ ਸਾਹਿਬ ਦੇ ਵਿੱਚ, ਪਰ ਮੋਦੀ ਸਾਹਿਬ ਸੋ ਕਾਲਡ ਅਖੌਤੀ ਆਪਣੇ ਆਪ ਨੂੰ ਜਿਨ੍ਹਾਂ ਨੇ ਅਵਾਰਡ ਦੇ ਰੱਖਿਆ ਵਿਸ਼ਵ ਗੁਰੂ ਬਣਨ ਦਾ, ਉਹ 12-15 ਮਿੰਟ ਦੀ ਫਲਾਈਟ ਤੋਂ ਕੁਰੂਕਸ਼ੇਤਰ ਤੋਂ ਲੈ ਕੇ ਉਹ ਅਨੰਦਪੁਰ ਸਾਹਿਬ ਤੱਕ ਪਹੁੰਚਣਾ ਵੀ ਉਹਨਾਂ ਨੇ ਵਾਜਬ ਨਹੀਂ ਸਮਝਿਆ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬਹੁਤ ਹੀ ਹਲਕੀ ਘਿਨਾਉਣੀ ਸੋਚ ਦਾ ਇੱਕ ਹਿੱਸਾ ਹੈ। ਜੇ ਮੋਦੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ, ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ। ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ, ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨ ਦੇ ਇੰਨਾ ਕੁ ਬਿਯੋਂਡ ਇਮੇਜਿਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ, ਇੰਨਾ ਵੱਡਾ ਉਹਨਾਂ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਲਈ, ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ। ਗੁਰੂ ਸਾਹਿਬ ਦੇ ਜੋ ਫਲਸਫਾ ਸੀਗਾ, ਉਹਦਾ ਜੇ ਸਾਰੀ ਦੀ ਸਾਰੀ ਫਿਲਾਸਫੀ ਦਾ ਤੁਸੀਂ ਇੱਕ ਵਰਕਾ ਵੀ ਪੜ੍ਹ ਲਓ, ਇੱਕ ਪੇਜ ਵੀ ਪੜ੍ਹ ਲਓ ਤੇ ਇੰਪਲੀਮੈਂਟ ਕਰ ਦੋ, ਤੇ ਨਾ ਕਦੇ ਮੁੜ ਕੇ ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਾ ਕਦੇ ਨੂੰਹ ਵਰਗੀ ਘਟਨਾ ਹੋਊਗੀ ਜਿਹੜੀ 2023 ਦੇ ਵਿੱਚ ਹੋਈ ਸੀ, ਹਿੰਦੂ ਔਰ ਮੁਸਲਿਮ ਕਲੈਸ਼ਸ ਹੋਏ ਸੀਗੇ, ਨਾ ਕਿਤੇ ਮਨੀਪੁਰ ਵਰਗੀ ਘਟਨਾ ਹੋਊਗੀ ਜਿਹ 'ਚ 250 ਤੋਂ ਵੱਧ ਲੋਕਾਂ ਦੀਆਂ ਜਾਨਾਂ ਦੋ ਕਮਿਊਨਲ ਕਲੈਸ਼ਸ ਦੇ ਵਿੱਚ, ਮਜ਼ਹਬੀ ਹਿੰਸਾ ਦੇ ਵਿੱਚ ਚਲੀਆਂ ਗਈਆਂ ਸੀਗੀਆਂ। ਸੋ ਕਿਰਪਾ ਕਰਕੇ ਜੇ ਦੇਸ਼ ਤੇ ਰਾਜ ਕਰ ਰਹੇ ਹੋ ਤੇ ਦੇਸ਼ ਨੂੰ ਉਹ ਗੁਲਦਸਤਾ ਸਮਝੋ ਜਿਸ ਗੁਲਦਸਤੇ ਨੂੰ ਬੰਨ੍ਹ ਕੇ ਰੱਖਣ ਦੇ ਲਈ ਤੇ ਜਿਸ ਗੁਲਦਸਤੇ ਨੂੰ ਸਲਾਮਤ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਆਪਦੀ ਸ਼ਹਾਦਤ ਦੇ ਗਏ। ਸੋ ਇਹ ਅੱਜ ਮੈਂ ਉਹਨਾਂ ਨੂੰ ਤੁਹਾਡੇ ਜ਼ਰੀਏ ਕਨਵੇ ਕਰਨਾ ਚਾਹੁੰਦਾ ਸੀਗਾ ਕਿ ਔਰ BJP ਦੇ ਵਿੱਚ ਵੀ ਮੈਂ ਇਕੱਲੇ ਪ੍ਰਧਾਨ ਮੰਤਰੀ ਸਾਹਿਬ ਤੇ ਇਲਾਵਾ ਬਾਕੀ ਸਾਰਿਆਂ ਨੂੰ ਬੁਲਾਇਆ। ਜਾਖੜ ਸਾਹਿਬ ਨੂੰ ਮੈਂ ਖੁਦ ਆਪ ਇਨਵਾਈਟ ਕੀਤਾ ਫੋਨ ਕਰਕੇ, ਸੀਐਮ ਸਾਹਿਬ ਨੇ ਚਿੱਠੀ ਲਿਖੀ। ਸੋ ਉਹ ਮੈਂ ਸਮਝਦਾ ਕਿ ਇਸ ਤੋਂ ਚਲੋ ਬਾਕੀ ਖੁਦ ਨਹੀਂ ਚੰਗਾ ਲੱਗ ਰਿਹਾ ਹੈਗਾ ਕਿ ਇਹੋ ਜਿਹੀ ਸੋਚ ਜਿਹੋ ਜਿਹੀ ਪ੍ਰਦਰਸ਼ਿਤ ਕੀਤੀ ਉਹਨਾਂ ਨੇ, ਮੈਂ ਸਮਝਦਾ ਕਿ ਬਹੁਤ ਹਲਕੀ, ਬਹੁਤ ਘਟੀਆ ਸੋਚ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ ਹੈ ਪੰਜਾਬ, ਪੰਜਾਬੀਅਤ ਤੇ ਸਿੱਖ ਇਤਿਹਾਸ ਔਰ ਗੁਰੂ ਸਾਹਿਬ ਦੀ ਕੁਰਬਾਨੀਆਂ ਦੇ ਪ੍ਰਤੀ।